So guys, welcome to back my channel. ਅੱਜ ਅਸੀਂ ਚੱਲੇ ਆਂ ਬਰਿਆਨੀ ਖਾਣ, ਆਪਣਾ ਦਹੀਂ ਨਾਲ ਲੈ ਕੇ, ਕਿਉਂਕਿ ਉੱਥੇ ਦਹੀਂ ਮਹਿੰਗਾ ਬਹੁਤ ਆ। ਸੋ let's go, ਦੇਖਦੇ ਆਂ, ਦੱਸਦੇ ਆਂ ਤੁਹਾਨੂੰ ਸਾਨੂੰ ਬਰਿਆਨੀ ਕਿਵੇਂ ਦੀ ਲੱਗਦੀ ਆ। ਆਹ ਦੇਖੋ ਪਬਜੀ ਵਾਲੇ ਲੱਛਣ, ਦੇਖੋ ਇਹਨਾਂ ਦੇ ਲੱਛਣ। ਸੋ ਆਜੋ ਚਲੀਏ, ਸਾਡੇ ਸਰਦਾਰ ਜੀ ਖੜੇ ਨੇ। How are you, Sardar ji?
Yeah, bro.
ਸੋ ਚਲੋ ਚਲੀਏ। ਚੈੱਕ ਕਰੋ ਕੱਪੜੇ, ਐਦਾਂ ਸੁਕਾਈ ਆ ਡਾਰਲਿੰਗ। ਪਹਾੜਾਂ 'ਚ ਰਹੀਦਾ, ਪਹਾੜਾਂ 'ਚ ਛੋਟੀ ਮੋਟੀ ਗੱਲ ਆ? ਆਹ ਪਹਾੜ ਚੈੱਕ ਕਰੋ, ਲੱਗਦੇ ਨਾ ਅਫਗਾਨਿਸਤਾਨ ਦੇ, ਇਰਾਕ ਦੇ ਆ ਵੈਸੇ। ਸੋ ਮਿਲਦੇ ਆ ਇਹਨੂੰ ਬਾਹਰ ਨਿਕਲ ਕੇ, ਸਾਡਾ ਦਹੀਂ ਸਾਡੇ ਨਾਲ ਆ। ਸੋ ਅਸੀਂ ਚੈੱਕ ਕਰੋ, ਇਹ ਕੀ ਕਰੀ ਤੇ ਕਹਿੰਦੇ ਪੈਸੇ ਪਾਈਦੇ ਇਹਦੇ ਵਿੱਚ।
ਆ ਵੇਖ ਲਈਏ। ਇੰਡੀਆ ਪੈਸੇ ਪਾਈਦੇ ਆ।
ਇੰਡੀਆ ਪੈਸੇ ਪਾਈਦੇ ਆ।
ਚੱਲਣ ਨਹੀਂ ਡਈ ਆ ਚੱਲ।
ਇੰਡੀਆ ਉਹ ਇਹ ਸਿਮ ਰਿਚਾਰਜ ਵਾਲਾ ਲੱਗਦਾ ਸਿਸਟਮ।
ਮੈਨੂੰ ਵੀ ਲੱਗਦਾ ਇੰਡੀਅਨ ਸਿਮ ਦੇ।
ਇੰਡੀਆ ਡਿਓ ਦਾ ਪਲਾਨ ਦੇਖ ਲਈਏ।
do the plan ਵੇਖ ਲਈਏ।
ਰਿਚਾਰਜ, ਇਹ ਮੋਬਾਈਲ ਡਾਟਾ, ਇਹ ਨੰਬਰ।
ਮੋਰ ਡਾਟਾ। ਕੀ ਨੰਬਰ ਸੀਗਾ ਆ?
ਨੰਬਰ ਨਹੀਂ ਚੈੱਕ ਕਰਾਣਾ ਤੁਹਾਨੂੰ। ਚਲੋ, Click enter your phone number. ਚੱਲ ਨੈਕਸਟ। ਲੈ, 25 ਦਰਾਮ ਦਾ 200 MB plus 200 social data ਹੈ।
25 200 plus social data. ਭੈਣ ਚੋ ਕੰਮ ਹੀ ਬੜਾ ਮਹਿੰਗਾ ਪਿਆ।
55 ਚ 500 GB, 110 ਚ 1.5 GB, 210 ਚ 5 GB social data, 315। ਭੈਣ ਦੀ ਟੰਗ, ਬੰਦ ਕਰ ਇਹਨੂੰ।
ਸਾਡੇ ਨਹੀਂ ਵਾਰਾ ਖਾਂਦਾ।
ਸਾਡੇ ਨਹੀਂ ਵਾਰਾ ਖਾਂਦਾ।
ਓਏ ਪਬਜੀ ਜੀ ਪੈਸੇ ਪੈਂਦੇ।
ਉਹ ਬਹੁਤ ਪੈ ਹੀ ਜਾਣੀ। ਚੈੱਕ ਕਰੋ, ਉਹ ਨੰਬਰ ਹੈਗਾ।
ਪਬਜੀ ਵਾਲਾ ਨੰਬਰ, ਫੋਨ ਨੰਬਰ ਭਰਨਾ।
ਚੈੱਕ ਕਰੋ ਇੱਕ ਵਾਰ, ਕਿਹੜੇ ਕਿਹੜੇ ਕੰਟਰੀ 'ਚ ਪੈਸੇ ਰਿਚਾਰਜ ਕਰਨੇ, ਸਭ ਪਾਸੇ ਹੋ ਜਾਂਦਾ ਆ। ਗਿਆਨੀ, ਚੱਲ ਚਲੀਏ, ਛੱਡ ਪਰੇ ਆ ਜਾ।
ਮਾਮਾ ਵੇਖ ਤੇ ਲਈਏ।
ਚੈੱਕ ਕਰੋ ਠੀਕ।
ਇੰਡੀਆ ਪੈਸੇ ਭੇਜਣੇ ਹੁੰਦੇ ਇੱਥੋਂ ਚੱਲ ਜਾਣਗੇ।
ਚੱਲ ਜਾਣੇ।
ਕਿੱਦਾਂ ਜਾਂਦੇ ਨੇ?
ਉਹ ਥੱਲੇ ਉਹ ਕਰਨੇ ਪੈਣੇ ਇਦਾਂ ਕਿਉਂ।
ਉਹ ਨਹੀਂ, ਉਹਦਾ ਮੈਨੂੰ ਪਤਾ ਥੱਲੇ ਮਸ਼ੀਨ 'ਚ ਪੈਸੇ ਪਾਈਦੇ ਆ।
ਹਾਂ, ਸੋ ਅਸੀਂ ਦੇਖ ਕੇ ਹਟੇ ਹਾਂ।
ਐਪ ਕਿਹੜਾ ਵਾ?
ਉਹ ਆ ਯਾਰ ਥੋੜੀ।
ਪੈਸੇ ਪਾ ਲਈਏ, ਪੈਸੇ ਕੀਸੇ ਪਾ ਲਈਏ।
ਅੰਨੇ ਵਾਹ ਕੋਲਡ ਡਰਿੰਕ ਆ ਸਾਡੇ ਕੋਲ, ਅੰਨਾ ਵਾਹ ਦਹੀਂ। ਸਰਦਾਰ ਜੀ ਆਪਣੇ ਨਾਲ ਆ।
ਵਾਧੂ ਪੈਸਾ।
ਵਾਧੂ ਪੈਸਾ।
ਇੰਡੀਆ ਤੋਂ ਨਹੀਂ ਪਾਉਣਾ।
ਨਾ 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 ਨਾ, ਘਰੋਂ ਤਗੜੇ ਆ ਤਗੜੇ ਕੀ ਨਹੀਂ, ਘਰੋਂ ਤਗੜਾ ਨਹੀਂ ਤਗੜੇ ਕੀਤੇ ਆ ਕਰਦੇ। ਪਰ ਸਾਡੇ ਵਾਲੇ ਕਹਿੰਦੇ ਘਰੋਂ ਮਾੜਾ ਸੀ, ਇਹਨੇ ਸਾਡੇ ਤੱਪੜ ਵੀ ਰੋਲ ਦਿੱਤੇ।
ਆ ਦੇ ਆ ਹੁੰਦਾ ਤੇ 50 ਦਰਮਸ, you know India ਦਾ ਕਿੰਨਾ ਬਣ ਗਿਆ ਉਹ?
ਆ ਦੇਖਿਆ ਏ।
1100 ਰੁਪਈਆ।
1100 ਰੁਪਈਆ। ਤੇ ਕਦੀ ਦੇਖੇ ਆ 50 ਦਾ ਨੋਟ, ਉਹ ਵੀ ਦਰਾਮਾਂ 'ਚ?
1100 ਸਾਡੇ ਇੰਡੀਆ ਜੇ ਚ ਹੋਏ ਤੇ ਅਸੀਂ ਭੈਣ ਚੋ ਕਿਸੇ ਨੂੰ ਬੰਦਾ ਨਹੀਂ ਸਮਝਦੇ।
ਹਾਂ, ਅਸੀਂ ਸ਼ੇਖ ਹੋਈਏ, ਬੱਕਰਾ ਰੱਜ ਕੇ ਖਾਈਏ, ਮੁਰਗਾ ਜਾ ਕੇ ਬੱਕਰੇ ਬੁਲਾ ਦਈਏ।
ਅਸੀਂ ਬੰਦੇ ਨੂੰ ਬੰਦਾ ਨਹੀਂ। ਸਹੀ ਗੱਲ ਹੀ ਆ ਇਹ, ਕਹਿਣ ਦੀ ਗੱਲ ਨਹੀਂ।
ਕਹਿਣ ਦੀ ਗੱਲ ਨਹੀਂ ਹੈ, ਨਾਲੇ ਚਾਰ ਸਨੈਪਾਂ ਵੀ ਭੇਜੀਏ ਪਾ ਪਾ ਕੇ।
1100 ਰੁਪਈਆ ਹੋਵੇ ਤੇ ਭੈਣ ਬੰਦੇ ਨੂੰ ਬੰਦਾ ਨਾ ਸਮਝੀਏ।
ਇੱਥੇ ਤਾਂ ਪੀਲੀ ਦਾਲ ਦੀਆਂ ਸਨੈਪਾਂ ਪਾਉਣ ਨੂੰ ਵੀ ਜੀ ਨਹੀਂ ਕਰਦਾ, ਜਿਹਦੇ ਨਾਲ ਰੋਟੀ ਆਉਂਦੀ ਆ।
ਭੈਣ ਚੋ, ਸਹੀ ਗੱਲ ਹੈ।
ਚੱਲ ਕੋਈ ਚੱਕਰ ਨਹੀਂ, ਬਾਬਾ ਖੁਸ਼ ਰੱਖੇ, ਬਾਬਾ ਰਾਜੀ ਰੱਖੇ, ਮਿਹਰ ਰੱਖੇ।
ਆ ਮਹੀਨੇ ਚ ਅਸੀਂ 50,000 ਖਰਚਤਾ।
50,000 ਉਡਾ ਦਿੱਤਾ ਆ ਤਾਂ ਫਿਰ ਮਾਣ ਨਹੀਂ ਕੀਤਾ ਇਹ ਗੱਲ ਦਾ।
ਆ ਫੜਾ ਦੇ, ਮੈਂ ਅੱਖਾਂ ਤੇ ਲਾਵਾਂ।
ਹਾਂ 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 ਗਿਆਨੀ, ਆਹ ਦੇਖ ਲਓ, ਆਹ ਲੱਛਣ ਦੇਖੋ ਇਹਨਾਂ ਦੇ। ਆ ਹੈਗਾ ਰਹਿਣ ਸਹਿਣ ਦੇਸ਼ ਇਹਨਾਂ ਦੇ ਯੋਗ। ਲੈ ਆਹ ਲੱਛਣ ਦੇਖੋ ਏਲੀਅਨ ਦੇ। ਚਲੋ ਬਾਕੀ ਆਈਟਮਾਂ ਲਾਣੇ ਆ ਡਾਰਲਿੰਗ ਹੋਟਲ ਤੇ ਜਾ ਕੇ। ਸੋ ਅਸੀਂ ਪਹੁੰਚ ਚੁੱਕੇ ਆ ਆਪਣੇ ਫੇਵਰਟ ਰੈਸਟੋਰੈਂਟ ਤੇ।
ਸਾਡੇ ਕੋਲ ਆਪਸ਼ਨ ਹੈ ਹੀ ਨਹੀਂ ਕੋਈ ਹੋਰ, ਇਸ ਕਰਕੇ ਸਾਡਾ ਫੇਵਰੇਟ ਹੈ।
ਸਾਡੇ ਕੋਲ ਹੋਰ ਚੈੱਕ ਕਰੋ, ਮੈਨਿਊ ਚੈੱਕ ਕਰੋ। ਯਾਨੀ ਕੀ ਖਾਣਾ ਪਸੰਦ ਕਰੂੰਗਾ?
ਕਿੰਨੀ ਬਿਰਿਆਨੀ ਜਾਂ ਬੋ।
ਬਿਰਿਆਨੀ ਓਕੇ, ਆ ਖੋਲ ਲਈਏ ਫਿਰ, ਕੇਕ ਓਪਨਿੰਗ ਕਰ ਦਈਏ।
ਠਹਿਰ ਕੇ ਕਰਦੇ ਆ ਯਾਰ, ਇਹ ਤਾਂ ਚੱਲੀ ਆ।
ਓਕੇ ਡਨ। ਆ ਦੇਖੋ, ਮੈਂ ਘਰੋਂ ਤਿਆਰ ਕਰਕੇ ਲੈ ਕੇ ਆਇਆ। ਮਿਲਨੇ ਟੇਸਟ ਐਦਾਂ ਦੇ। ਚੈੱਕ ਕਰਿਓ ਖਾ ਕੇ ਇੱਕ ਵਾਰੀ। ਇਹਦੇ ਵਿੱਚ ਲਾਲ ਮਿਰਚਾਂ, ਕਾਲੀਆਂ ਮਿਰਚਾਂ, ਚਿੱਟਾ ਲੂਣ ਤੇ ਮੇਰਾ ਬਹੁਤ ਸਾਰਾ ਪਿਆਰ ਪਾਇਆ ਡਾਰਲਿੰਗ। ਤੇ ਹੁਣ ਮੈਂ ਇਹਨੂੰ ਈਟ ਕਰੂੰਗਾ। ਆਹਾ ਆਹਾ, ਇੰਨਾ ਮਜ਼ਾ ਨਾ, ਕਿਉਂਕਿ ਸਿੱਧੀ ਗੱਲ ਆ ਡਾਰਲਿੰਗ, ਜਿੱਥੇ ਮਰਜ਼ੀ ਚੱਲ ਜਾਈਏ ਪੁੱਠੇ ਕੰਮ ਨਹੀਂ ਛੱਡਣੇ।
ਪਾਣੀ ਟੱਪ, ਪਾਣੀ ਟੱਪ।
ਜੇ ਤੁਸੀਂ ਵੀ ਘਰੇ ਟਰਾਈ ਕਰਨਾ ਚਾਹੁੰਦੇ ਹੋ, ਫਟਾਫਟ ਰੈਸਪੀ ਦੱਸ ਦਿਓ। ਸਭ ਤੋਂ ਪਹਿਲਾਂ ਲਓ ਦਹੀਂ, ਫਿਰ ਲਓ ਕਾਲੀਆਂ ਮਿਰਚਾਂ, ਫਿਰ ਲਓ ਲਾਲ ਮਿਰਚਾਂ, ਥੋੜ੍ਹਾ ਜਿਹਾ ਪਾਓ ਲੂਣ, ਉਹਨੂੰ ਕਰੋ ਮਿਕਸ। ਖਾ ਕੇ ਦੇਖੋ, ਘੈਂਟ ਸਿਰਾ ਬੰਬ। ਦਹੀਂ ਵਾਲੇ ਪਰੌਂਠੀਆਂ ਦੇ ਨਾਲ ਖਾਓਗੇ ਸਭ ਤੋਂ ਜ਼ਿਆਦਾ ਵਧੀਆ ਲੱਗਣਾ। ਹੁਣ ਬਿਰਿਆਨੀ ਦਾ ਵੇਟ ਕਰੋ, ਤਦ ਤੱਕ ਲਈ ਮੇਰਾ ਮੂੰਹ ਦੇਖੋ। Bye bye. ਸੋ ਚੈੱਕ ਕਰੋ ਇੱਕ ਵਾਰ ਸਾਡੀ ਬਿਰਿਆਨੀ ਨਾਲ। ਹੁਣ ਆਪਾਂ ਇਹਨਾਂ ਨੂੰ ਈਟ ਕਰਾਂਗੇ।
ਬਹੁਤ ਅੱਛਾ।
So let's go. Darling ਦੇਖੋ, ਪਿੰਡ ਸਾਲੇ ਸੋਡੇ ਨੂੰ ਤੱਸ ਗਏ, ਇੱਥੇ ਆ ਕੇ ਭੈਣ ਦੀ ਟੰਗ ਕੈਨ ਪੀਂਦੇ ਆ, ਵੱਡੇ ਵੱਡੇ ਲੋਕ ਸ਼ੇਕ ਪੀਂਦੇ ਆ। ਆ ਬੰਦੇ ਸਾਡੇ ਸ਼ੋਪਿੰਗ ਕਰਕੇ ਆਏ ਆ।
ਓ ਭਾਈਜਾਨ, ਅਸਲਾਮ ਵਾਲੇਕੁਮ।
Good good good.
ਵਾਲੇਕੁਮ ਸਲਾਮ। ਖੈਰ ਅੱਲਾਹ ਦਾ ਸ਼ੁਕਰ ਹੈ।